ਹਾਂਜੀ ਮੈਂ ਅੱਜ ਸੰਝਾ ਘਰ ਦੇ ਘਰ ਖੜੀ ਆ ਸੰਝਾ ਘਰ ਨੀਲੋ ਪੁਲ ਤੋਂ ਅੱਗੇ 7 ਕਿਲੋਮੀਟਰ ਤੇ ਆ ਢੰਡੇ ਪਿੰਡ ਦੇ ਜੋ ਹੈ ਇਹ ਇਹ ਸੰਝਾ ਘਰ ਉਹ ਸੰਝਾ ਘਰ ਹੈ ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਵਧੀਵੀਆਂ ਵੰਦੀਆਂ ਰਹਿੰਦੀਆਂ ਨੇ ਪੋਜ਼ਿਟਿਵਿਟੀ ਜਿਵੇਂ ਅੱਜ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਨਿਕਲਿਆ ਮੈਂ ਸੰਝਾ ਘਰ ਦੀ ਕਮੇਟੀ ਮੈਂਬਰ ਐ ਤੇ ਮੈਨੂੰ ਮੈਸੇਜ ਮਿਲਿਆ ਕਿ ਅੱਜ ਮੈਰਾਖਨ ਦੌੜ ਹੈ ਪਰ ਮੈਨੂੰ ਡਿਟੇਲਸ ਤੋਂ ਕੁਝ ਨਹੀਂ ਸੀ ਪਤਾ ਕਿਉਂਕਿ ਮੈਂ ਕਈ ਦਿਨਾਂ ਤੋਂ ਬਾਹਰ ਸੀ ਤੇ ਮੈਂ ਗੜੀ ਦੇ ਪੋਰਟ ਤੋਂ ਇਥੋਂ ਤੱਕ ਮੈਂ ਤੇ ਮੇਰੇ ਹਸਬੰਦ ਸਰਦਾਰ ਸਵਨ ਸਿੰਘ ਭੰਗੂ ਸਾਂਝਾ ਕਰਦੀ ਟੀਮ ਵੱਲੋਂ ਉਥੇ ਮੈਰਾਥਨ ਦੌੜ 'ਚ ਸ਼ਾਮਲ ਹੋਏ ਤੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚੱਲ ਰਹੀ ਹੈ ਮੈਨੂੰ ਇਹ ਲੱਗਦਾ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਦੀ ਲੋੜ ਹੈ ਸਾਡੇ ਜੂਥਰੂ ਉਹਨਾਂ ਦੀ ਡਾਈਟ ਦਾ ਖਿਆਲ ਹੋਵੇ ਸਾਡੀਆਂ ਜਿਹੜੀਆਂ ਤੰਗੀਆਂ ਤਰਸੀਆਂ ਫ੍ਰਸਟ੍ਰੇਸ਼ਨ ਖਾਸ ਕਰਕੇ ਜਦੋਂ ਅਸੀਂ ਇਹੋ ਜਿਹੇ ਕੈਂਪ ਲਾਵਾਂਗੇ ਜਾਂ ਇਸ ਤਰੀਕੇ ਨਾਲ ਜੂਥਰੂ ਤਿਆਰ ਕਰਾਂਗੇ ਫਿਰ ਅਸੀਂ ਜਦੋਂ ਸਾਰੀਆਂ ਧਿਰਾਂ ਜਦੋਂ ਇਮਾਨਦਾਰੀ ਨਾਲ ਕੰਮ ਕਰਨੀ ਹੈ ਜਿਵੇਂ ਘਰ ਤੇ ਪੇਰੈਂਟਸ ਤੋਂ ਲੈ ਕੇ ਸਰਕਾਰ ਆਪਣੇ ਐਫਰਟਸ ਕਰੇ ਆਲਾ ਦਾਲ ਆਪਣਾ ਹੋਣਾ ਚਾਹੀਦਾ ਹੈ ਜੂਥ ਆਪਣਾ ਐਫਰਟਸ ਕਰੇ ਜੂਥ ਨੂੰ ਅਸੀਂ ਕਿੱਧਰ ਨੂੰ ਲਾਉਣੇ ਆ ਉਹਨਾਂ ਦੇ ਹੱਥਾਂ 'ਚ ਰੋਜ਼ਗਾਰ ਦੇਣਾ ਚਲੋ ਜਿਹੜਾ ਅੱਜ ਕਦਮ ਪੁੱਟਿਆ ਹੈ ਇਹ ਵੀ ਵਧੀਆ ਹੈ ਅੱਜ 26 ਜੂਨ ਦਾ ਦਿਨ ਹੈ ਖਾਸ ਦਿਨ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਸचेਤ ਹੋਣ ਦੀ ਲੋੜ ਹੈ ਖਾਸ ਕਰਕੇ ਜੂਥ ਨੂੰ ਜਾਂ ਘਰਾਂ ਦੇ ਵਿੱਚ ਮਾਪਿਆਂ ਨੂੰ ਮਾਹੌਲ ਦੇਣਾ ਬੱਚਿਆਂ ਨੂੰ ਤੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਇਸ ਦਾ ਹਿੱਸਾ ਬਣੀ ਆ ਤੇ ਆ ਅੱਜ ਆ ਅੱਜ ਆਪ ਨੇ ਮੇਰਾ ਕੰਦੌੜ ਤੇ ਸ਼ਾਮਲ ਹੋਇਆ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿਉਂਕਿ ਸਵੇਰੇ ਸਵੇਰੇ ਵੀ ਸਾਰੇ ਲੋਕਾਂ ਨੂੰ ਸਵੇਰੇ ਜਲਦੀ ਉੱਠ ਕੇ ਖੁੱਲ੍ਹੀ ਹਵਾ 'ਚ ਸਾਹ ਲੈਣਾ ਖੁੱਲ੍ਹੀ ਹਵਾ ਸੀ ਤਾਂ ਹੀ ਪ੍ਰਾਪਤ ਕਰ ਸਕਦੇ ਹਾਂ ਬਹੁਤ ਸਾਰੇ ਰੋਖ ਲਾਵਾਂਗੇ ਦੇਖੋ ਪਿਛਲੇ ਜਨਾਂ ਦੇ ਵਿੱਚ ਪਾਣੀ ਘਟ ਰਿਹਾ ਉਹ ਵੀ ਇਸੇ ਦੇ ਨਾਲ ਹੀ ਜੁੜਦਾ ਹੈ ਜਦੋਂ ਅਸੀਂ ਮਾਨਸਿਕ ਤੌਰ ਤੇ ਤਿਆਰ ਹੋਵਾਂਗੇ ਤਾਂ ਅਸੀਂ ਉਸ ਤੇ ਵੀ ਤਾਂ ਹੀ ਕੰਟਰੋਲ ਕਰ ਪਾਵਾਂਗੇ ਤੇ ਜਿਹੜਾ ਅੱਜ ਦਾ ਇਹ ਸਟੈਪ ਐ ਫਰਨਪਰਸ ਬਣਾਉ ਮੈਨੂੰ ਬਹੁਤ ਚੰਗਾ ਲੱਗਿਆ ਤੇਰੀ ਭਾਗੀਦਾਰ ਬਣ ਕੇ ਮੈਨੂੰ ਹੋਰ ਵੀ ਚੰਗਾ ਲੱਗਿਆ ਸਾਂਝੇ ਕਰ ਲਈ ਇਹ ਬਾਣ ਵਾਲੀ ਗੱਲ ਹੈ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਇਕੱਠੇ ਹੋ ਕੇ ਆਪਾਂ ਜੋਤ ਨਾਲ ਗੱਲ ਕਰ ਸਕਿਆ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨੌਜਵਾਨ ਨਛੀ ਦਲਦਲ ਦੇ ਵਿੱਚ ਬਹੁਤ ਡੁੱਬ ਚੁਕੀ ਉਹਨਾਂ ਨੂੰ ਵੀ ਮੈਸੇਜ ਉਹਨਾਂ ਨੂੰ ਇਹੀ ਮੈਸੇਜ ਮੈਂ ਪਹਿਲੇ ਹੀ ਕਹਿ ਚੁੱਕੀ ਆ ਕਿ ਸਭ ਤੋਂ ਪਹਿਲਾਂ ਇਹ ਜ਼ਿੰਦਗੀ ਹੈ ਜਿਹੜੀ ਬਹੁਤ ਕੀਮਤੀ ਹੈ ਇਸ ਜ਼ਿੰਦਗੀ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਸਾਨੂੰ ਇਹ ਬਿਲਕੁਲ ਆਪਣੇ ਆਪ ਦਾ ਰਿਵਿਊ ਕਰਨਾ ਚਾਹੀਦਾ ਹੈ ਕਿ ਅਸੀਂ ਨਸ਼ਾ ਕਿਉਂ ਕਰਦੇ ਆ ਅਸੀਂ ਇਕੱਲਾ ਆਪਣੇ ਆਪ ਨੂੰ ਨਹੀਂ ਖਤਮ ਕਰ ਰਹੇ ਸਾਡੇ ਸਮਾਜ ਦੇ ਬਹੁਤ ਵੱਡਾ ਕਲੰਕ ਹੈ ਸਾਨੂੰ ਸਾਡੇ ਇਤਿਹਾਸ ਤੋਂ ਸਾਡੇ ਗੁਰੂਆਂ ਤੋਂ ਸਾਡੇ ਦੇਸ਼ ਭਗਤਾਂ ਤੋਂ ਇਹ ਗੱਲ ਸਿੱਖਣੀ ਚਾਹੀਦੀ ਹੈ ਜਦੋਂ ਅਸੀਂ ਕਿਤਾਬਾਂ ਨਾਲ ਜੁੜਾਂਗੇ ਜੋ ਤੋਂ ਮੈਂ ਇਹ ਕਹੂੰਗੀ ਕਿ ਜਦੋਂ ਕਿਤਾਬਾਂ ਨਾਲ ਜੁੜਨਗੇ ਕਿ ਸਾਡਾ ਪਿੱਛੇ ਇਤਿਹਾਸ ਕੀ ਸੀ ਤਾਂ ਉਹ ਹੀ ਗੱਲ ਆ ਗਈ ਕਿ ਮਾਨਸਿਕ ਤੌਰ ਤੇ ਉਹਨਾਂ ਨੂੰ ਤਿਆਰ ਕਰਨ ਦੀ ਲੋੜ ਹੈ ਤੇ ਮੈਂ ਜੂਰ ਨੂੰ ਵੀ ਇਹ ਸੁਨੇਹਾ ਦੇ ਦਿੰਨੀ ਆ ਕਿ ਪਿੰਡ ਪਿੰਡ ਦੇ ਵਿੱਚ ਤੁਸੀਂ ਆਪਣੇ ਕਲੱਬ ਬਣਾਓ ਲਾਇਬ੍ਰੀਂਆ ਪੜਾਓ ਕਿਤਾਬਾਂ ਨਾਲ ਜੁੜੋ ਕਿਤਾਬਾਂ ਨਾਲ ਜੁੜ ਕੇ ਇਹ ਜਿਹੜੀ ਨਾਮਰਾਜ਼ ਬਿਮਾਰੀ ਹੈ ਨਾਣਤਾ ਜਿਹੜੀ ਇਹ ਇਸ ਤਲੰਕ ਨੂੰ ਪਜੜਉਂਦੀ ਹੈ ਅਜੀ ਖੰਨਾ ਪੁਲਿਸ ਵੱਲੋਂ ਇੱਕ ਵਾਕ ਐਂਡ ਮੈਰਾਥਨ ਆਰਗੇਨਾਈਜ਼ ਕੀਤਾ ਗਿਆ ਸੀਗਾ ਸਮਰਾਲਾ ਸਬ ਡਿਵੀਜ਼ਨ ਚ ਤੇ ਜਿਹੜਾ 26 ਜੂਨ ਇੰਟਰਨੈਸ਼ਨਲ ਡੇ ਅਗੇਂਸ ਡਰਗ ਅਬਿਊਜ਼ ਔਰ ਇਲੀਜੀਟ ਟ੍ਰੈਫਿਕਿੰਗ ਹੁੰਦਾ ਹੈ ਉਹਦੇ ਉਹਨੂੰ ਤੇ ਅੰਝ ਰੱਖਦੇ ਹੋ ਇਹਨਾਂ ਦੋਨਾਂ ਮੁੱਦਿਆਂ ਦੀ ਅਵੇਰਲੈਸ ਅਵੇਰਨੈਸ ਲਈ ਅਸੀਂ ਇਹ ਇਨੀਸ਼ੀਏਟਿਵ ਲੈ ਲਿੱਤਾ ਸੀਗਾ ਜਿਵੇਂ ਜੇ ਸਾਡੀ ਖੰਨਾ ਪੁਲਿਸ ਦੇ ਆਫੀਸਰਸ ਮੁਲਾਜ਼ਮ ਦੇ ਨਾਲ ਜਿਹੜੇ ਪ੍ਰਾਈਵੇਟ ਐਨਜੀਓ ਸਾਨੂੰ ਇਹਦੇ ਨਾਲ ਸਪੋਰਟ ਕਰਨਾ ਚਾਹੁੰਦੇ ਸੀ ਤੇ ਛੋਟੇ ਬੱਚੇ ਵੀ ਇਹਨਾਂ ਸਾਰਿਆਂ ਨੇ अराउंड 150 ਹੋਣਗੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ 5 ਕਿਲੋਮੀਟਰ ਦੀ ਜੀਐਸਜੀ ਵਾਕ ਕੀਆ ਰਨ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਇਸ ਦੇ ਨਾਲ ਇੱਕ ਫਿਟਨੈਸ ਇਨੀਸ਼ੀਏਟਿਵ ਵੀ ਹੋ ਜਾਂਦਾ ਹੈ ਸਾਡੀ ਰੁਟੀਨ ਦੀ ਪੁਲਿਸਿੰਗ ਚ ਸਾਰੇ ਬਿਜ਼ੀ ਰਹਿੰਦੇ ਹੈ ਕੁਝ ਰਿਫਰੈਸ਼ਿੰਗ ਹੋ ਜਾਂਦਾ ਸੋ ਬੇਸਿਕਲੀ ਇਹ ਹੀ ਸਾਡਾ ਪਰਪਸ ਹੈ ਤੇ ਸਾਡੀ ਜਿਹੜੀ ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਵੱਲੋਂ ਜਿਹੜੀ ਸਾਨੂੰ ਹਦਾਇਤਾਂ ਹੈ ਕਿ ਨਸ਼ੇ ਦੇ ਖਿਲਾਫ ਸਾਡੀ ਕਾਫੀ ਡਰਾਈਵ ਚੱਲ ਰਹੀ ਹੈ ਉਹਦੇ ਚ ਵੀ ਇੱਕ ਇੱਕ ਅਵੇਅਰਨੈਸ ਦਾ ਇਨੀਸ਼ੀਏਟਿਵ ਹੈ ਜੀ ਕਿ ਇੱਕ ਵਾਰੀ ਅਸੀਂ ਇਨਫੋਰਸਮੈਂਟ ਕਰ ਰਹੇ ਹਾਂ ਤੇ ਨਾਲ ਦਾ ਹੁਣ ਸਾਡੇ ਪ੍ਰੋਪਰਟੀ ਫੋਰਫੀਚਰ ਵੀ ਚੱਲ ਰਿਹਾ ਹੈ ਇਸੇ ਤਰ੍ਹਾਂ ਇੱਕ ਅਵੇਅਰਨੈਸ ਡੀ ਐਂਗਲ ਤੋਂ ਅਸੀਂ ਵਾਕ ਐਂਡ ਰਨ ਕਰਾਇਆ ਜੀ ਸਾਡੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ ਹਰ ਲੈਵਲ ਤੇ ਹੈ ਫਾਮੀਓ ਪੁਆਇੰਟ ਆਫ ਸੇਲ ਜਿਹੜੇ ਡਰਗ ਫੈਡਲਰਸ ਹੁੰਦੇ ਆ ਜਿਹੜੇ ਛੋਟੇ ਲੈਵਲ ਤੇ ਛੋਟੀ ਕੁਆਂਟੀਟੀ ਦਾ ਵੀ ਨਸ਼ਾ ਵੇਚਦੇ ਆ ਨਾਲ ਨਾਲ ਜਿਹੜੇ ਵੱਡੇ ਜਿਹਨੂੰ 빅 ਫਿਸ਼ ਕਹਿੰਦੇ ਹਰ ਪਾਸੇ ਹੀ ਸਾਡਾ ਇਹ ਸਰਵੇਲੈਂਸ ਚੱਲ ਰਹੀ ਹੈ ਹਲੇ ਕਾਸੂ ਜਿਹੜੇ ਹੈ ਉਹ ਪੁਆਇੰਟ ਆਫ ਸੇਲ ਤੇ ਚੱਲਦੇ ਤੇ ਇਹਦੇ ਨਾਲ ਹੀ ਅਸੀਂ ਹੌਲੀ ਹੌਲੀ ਤੁਹਾਨੂੰ ਰਿਜ਼ਲਟਸ ਦਵਾਂਗੇ ਜਿਹਦੇ ਵਿੱਚ ਅਸੀਂ ਇਹਨਾਂ ਦੇ ਵੱਡੇ ਸਮਗਲਰਾਂ ਦਾ ਪਤਾ ਲੱਗੇ ਐਗਜ਼ੈਕਟ ਫਿਗਰ ਤਾਂ ਹਲੇ ਇਸ ਟਾਈਮ ਮੇਰੇ ਕੋਲ ਨਹੀਂ ਹੈ ਪਰ ਪਿਛਲੇ 4-5 ਦਿਨਾਂ ਚ ਅਸੀਂ ਕੋਈ ਕਮਰਸ਼ੀਅਲ ਕੁਆਂਟੀਟੀ ਤਾਂ ਨਹੀਂ ਕੀਤੀ ਪਰ ਅਸੀਂ ਕਾਫੀ ਅਕਿਊਜ਼ ਫੜੇ ਵੀ ਹੈਗੇ ਕਈਆਂ ਤੇ 600-10 ਦੇ ਕਲੰਗਰੇ ਵੀ ਤੇ ਐਗਜ਼ੈਕਟ ਕੁਆਂਟੀਟੀ ਇਸ ਟਾਈਮ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਹਾਨੂੰ ਤਾਂ ਜੀ ਸਾਡਾ ਸੁਨੇਹਾ ਹੀ ਹੈ ਕਿ ਜੇ ਤੁਹਾਡੇ ਕੋਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਹੈ ਜਾਂ ਕੋਈ ਇਲੇਸੇ ਟ੍ਰੈਫਿਕਿੰਗ ਹੈ ਇਹਨਾਂ ਦੋ ਮੁੱਦਿਆਂ ਦੀ ਅਵੇਅਰ ਤੁਸੀਂ ਕਦੇ ਵੀ ਪੁਲਿਸ ਨੂੰ ਜਾਂ ਕਿਸੇ ਵੀ ਲਾਅ ਐਨਫੋਰਸਮੈਂਟ ਏਜੰਸੀ ਨੂੰ ਰਿਪੋਰਟ ਕਰ ਸਕਦੇ ਹੋ ਕਿ ਕਿ ਇਹ ਬੜੇ ਹੀ ਸੰਵੇਦਨਸ਼ੀਲ ਮਸਲੇ ਆ ਪੂਰੇ ਵਰਲਡ ਲਈ ਕਾਹੀਂ ਇਸ ਦਿਨ ਨੂੰ ਨੋਟੀਫਾਈ ਕੀਤਾ ਗਿਆ ਹੈ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਅਬਿਊਸ ਐਂਡ ਇਲੈਸੀ ਟ੍ਰਾਫਿਕ। ਜਿਵੇਂ ਤੁਹਾਡੇ ਪੱਤਰਕਾਰਾਂ ਨੇ ਸਾਨੂੰ ਸਵਾਲ ਕੀਤਾ ਕਿ ਕਾਸੋ ਚੱਲ ਰਿਹਾ ਹੈ। ਇੱਕ ਤਾਂ ਸਾਡੇ ਕਾਸੋ ਵੀ ਚੱਲ ਰਿਹਾ ਹੈ ਤਾਂ ਸਾਡੇ ਸਰਪ੍ਰਾਈਜ਼ ਰੇਟਸ ਵੀ ਚੱਲ ਰਿਹਾ ਹੈ। ਉਹਦੇ ਨਾਲ ਸਾਡਾ ਜਿਹੜਾ ਐਨਡੀਪੀਐਸ ਪ੍ਰਾਪਰਟੀ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀ ਅਟੈਚ ਦੀ ਵੀ ਮੁਹਿੰਮ ਚੱਲ ਰਹੀ ਹੈ।

ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ